ਤਸਵੀਰ ਦਿਖਾ ਰਹੇ ਹਾਂ ਕਿ ਕਿੰਨੇ ਕੁ ਤੇਜ਼ ਜਿਹੜੇ ਨੇ ਦਾਤ ਜਿਹੜੇ ਨੇ ਇੱਥੇ ਮਾਰੇ ਗਏ ਹੋਣਗੇ। ਇਹ ਤਸਵੀਰ ਦਿਖਾਣੀ ਇਸ ਕਰਕੇ ਲਾਜ਼ਮੀ ਹੈ ਕਿ ਸਰੇਆਮ ਗੁੰਡਾਗਰਦੀ ਜਿਹੜੀ ਇੱਥੇ ਦੇਖਣ ਨੂੰ ਮਿਲੀ ਆ। ਦੇਖ ਸਕਦੇ ਹੋ ਕਿ ਗੱਡੀ ਪੂਰੀ ਦੀ ਪੂਰੀ ਛਿੱਲੀ ਹੈ। ਇਹ ਗੱਡੀ 'ਚ ਕਿਹੜੀ ਇੰਨੀ ਖੁੰਦਕ ਬਣਦੀ, ਸਾਰੇ ਦਾਤ ਹੀ ਮਾਰੇ ਨੇ।
ਭਾਜੀ, ਅਸੀਂ ਬਾਹਰ ਸੀਗੇ, ਅਸੀਂ ਜਦੋਂ ਨੂੰ ਆਂਦੇ ਦੇਖਿਆ, ਅਸੀਂ ਘਰੇ ਭੱਜ ਗਏ। ਜੇ ਅਸੀਂ ਬਾਹਰ ਹੁੰਦੇ ਨਾਲ ਸਾਡੇ ਮਾਰਨੇ ਸੀ। ਲੜਾਈ ਵੀ ਕਾਦੀ ਭਾਜੀ, ਛਡਾ ਰਹੇ ਸੀਗੇ। ਉਹ ਲੜਾਈ ਇਹਨਾਂ ਨੇ ਬਣਾਈ, ਇਹਨਾਂ ਨੇ ਮੁੱਦਾ ਚੱਕਿਆ ਕਿ ਇਹ ਲੜਨਾ ਚਾਹੁੰਦੇ ਸੀਗੇ ਸਾਡੇ ਨਾਲ ਪੁਰਾਣਾ ਕੋਈ।
ਕਿੰਨੇ ਕੁ ਬੰਦੇ ਸੀਗੇ ਜਿਨ੍ਹਾਂ ਦੇ ਹੱਥ ਦਾਤ ਸੀਗੇ?
ਭਾਜੀ, ਸਾਰੇ ਬੰਦੇ, ਜਿੰਨੇ ਵੀ ਬੰਦੇ ਸੀਗੇ, ਹਰ ਇੱਕ ਵੀਡੀਓ 'ਚ ਦਾਤ ਪਿਆ ਹੈ। ਭਾਈ ਦਾ ਵੀ ਮੋਟਰਸਾਈਕਲ ਭੰਨਤਾ ਇਹਨਾਂ ਨਾਲ।
ਮੇਰਾ ਮੋਟਰਸਾਈਕਲ ਤੋੜ ਕੇ ਬਿਨਾ ਮਤਲਬ ਸਰ, ਕੋਈ ਮਤਲਬ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਅਸੀਂ ਉਹਨਾਂ ਨੂੰ ਸਮਝਾਇਆ ਵੀ, ਪਤਾ ਨਹੀਂ ਕਿਉਂ ਸਰ, ਉਹ ਕਿਰਪਾਨ ਲੱਗੇ ਤੇ ਬੰਦੇ ਨੂੰ ਵੱਢਣ ਆਏ ਸੀਗੇ। ਬਦਮਾਸ਼ੀ ਸੀ ਸਰ, ਬਹੁਤ ਜ਼ਬਰਦਸਤ।
ਇੱਥੇ ਡੰਡੇ ਪਏ ਨੇ। ਆਹ ਇੰਟਰਲੋਕਿੰਗ ਟਾਈਲਾਂ ਜਿਹੜੀਆਂ ਲੱਗੀਆਂ ਨੇ, ਉਹਦੇ ਉੱਤੇ ਪੱਥਰ ਤੇ ਇੱਕ ਸੀਟ ਤੇ ਪੱਥਰ। ਸਾਰੀ ਦੀ ਸਾਰੀ ਗੱਡੀ ਡੈਮੇਜ ਹੋ ਚੁੱਕੀ ਹੋਈ ਹੈ। ਹਰ ਜਗ੍ਹਾ ਤੇ ਦਾਤ ਹੋਊਗਾ ਗੱਡੀ ਤੇ, ਹਰ ਜਗ੍ਹਾ ਤੇ ਦਾਤ ਹੈ। ਐਸਾ ਹੀ ਕੋਈ ਜਗ੍ਹਾ ਨਹੀਂ ਉਹਨਾਂ ਨੇ ਛੱਡੀ ਜਿੱਥੇ ਦਾਤ ਨਾ ਮਾਰਿਆ ਹੋਵੇ। ਇਹ ਦਾਤ, ਇਹ ਛੱਤ ਪੂਰੀ ਦਾਤਾਂ ਨਾਲ ਭਰੀ ਹੋਈ ਹੈ। ਤਿੱਖੇ ਚੀਜ਼ਾਂ ਜਿਹੜੀਆਂ ਮਾਰੀਆਂ, ਟੱਕ ਪਾਏ ਹੋਏ ਨੇ ਪੂਰੇ ਪੂਰੇ। ਇਹ ਤਸਵੀਰ ਦਿਖਾਣੀ ਲਾਜ਼ਮੀ ਸੀ, ਦਿਖਾਈ ਗਈ ਹੈ। ਲੇਕਿਨ Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਇਸ ਸਮੇਂ ਮੈਂ ਮਾਇਆਪੁਰੀ ਚੌਂਕ ਦੇ ਵਿੱਚ ਮੌਜੂਦ ਹਾਂ, ਜਿੱਥੇ ਇੱਕ ਤਸਵੀਰ ਦਿਖਾਈ ਜਾ ਰਹੀ ਹੈ ਜਿਸ ਤੇ ਰਾਤ ਨੂੰ ਜਿਹੜੇ ਆ ਬੜੀ ਤਕੜੀ ਜਿਹੜੀ ਬਦਮਾਸ਼ੀ ਕੀਤੀ ਗਈ। ਐਕਟਿਵਾ ਦਿਖਾ ਰਹੇ ਹਾਂ ਤੁਹਾਨੂੰ, ਲਾਅ ਐਂਡ ਆਰਡਰ ਦੀ ਧੱਜੀਆਂ ਜਿਹੜੀਆਂ ਸਰੇਆਮ ਜਿਹੜੀਆਂ ਬਾਹਰ ਨਜ਼ਰ ਆਈਆਂ ਕਿ ਐਕਟਿਵਾ ਦੇਖ ਸਕਦੇ ਹੋ ਕਿ ਪੂਰੀ ਦੀ ਪੂਰੀ ਜਿਹੜੀ ਹੈ ਤਹਿਸ ਨਹਿਸ ਕਰਤੀ, ਕੀ ਮਾਰਿਆ ਤੇ ਇਹ ਪੂਰਾ ਪੂਰਾ ਮੋਟਰਸਾਈਕਲ ਦੇਖ ਸਕਦੇ ਹੋ, ਤਿੱਖੇ ਦਾਤਾਂ ਦੇ ਨਾਲ ਹਮਲਾ ਕੀਤਾ ਗਿਆ ਹੋਇਆ ਵਾ। ਇਹ ਤਸਵੀਰ ਇਸ ਕਰਕੇ ਦਿਖਾਣੀ ਲਾਜ਼ਮੀ ਹੈਗੀ ਆ ਕਿ ਕਿੰਨੇ ਇੱਟਾਂ, ਰੋੜੇ, ਪੱਥਰ ਚੱਲੇ ਨੇ। ਇਹ ਦੁਕਾਨ ਦੀ ਦੁਕਾਨ ਜਿਹੜੀ ਆ ਪੂਰੀ ਪੂਰੀ ਜਿਹੜੀ ਆ ਭੰਨ ਦਿੱਤੀ ਗਈ ਹੈ। ਤਸਵੀਰ ਦਿਖਾ ਰਹੇ ਹਾਂ, ਜੋ ਉੱਤੇ ਸ਼ੀਸ਼ਾ ਲੱਗਾ ਸੀ, ਇਹ ਸਾਰਾ ਸ਼ੀਸ਼ਾ ਸ਼ੀਸ਼ਾ ਪਿਆ ਇੱਧਰ ਪੁੱਤਰ। ਲੇਕਿਨ ਇਹ ਤਸਵੀਰ ਦਿਖਾ ਰਹੇ ਹਾਂ ਕਿ ਦਾਤ ਜਿਹੜੇ ਇੱਥੇ ਵੱਜੇ ਹੋਏ ਨੇ। ਦੂਜੇ ਪਾਸੇ ਜੋ ਗੱਡੀ ਜਿਹੜੀ ਉਹ ਖੜੀ ਹੋਈ ਸੀਗੀ, ਜਿਹੜੀ ਹੈ ਭੰਨ ਦਿੱਤੀ ਗਈ ਹੈ ਦਾਤਾਂ ਮਾਰ ਮਾਰ ਕੇ। ਇਹ ਤਸਵੀਰ ਦਿਖਾ ਰਹੇ ਹਾਂ ਕਿ ਕਿੰਨੇ ਕੁ ਤੇਜ਼ ਜਿਹੜੇ ਨੇ ਦਾਤ ਜਿਹੜੇ ਨੇ ਇੱਥੇ ਮਾਰੇ ਗਏ ਹੋਣਗੇ। ਇਹ ਤਸਵੀਰ ਦਿਖਾਣੀ ਇਸ ਕਰਕੇ ਲਾਜ਼ਮੀ ਹੈ ਕਿ ਸਰੇਆਮ ਗੁੰਡਾਗਰਦੀ ਜਿਹੜੀ ਇੱਥੇ ਦੇਖਣ ਨੂੰ ਮਿਲੀ ਆ। ਦੇਖ ਸਕਦੇ ਹੋ ਕਿ ਗੱਡੀ ਪੂਰੀ ਦੀ ਪੂਰੀ ਛਿੱਲੀ ਹੈ, ਪੂਰੀ ਪੂਰੀ ਗੱਡੀ ਦੇ ਉੱਤੇ ਦਾਤ ਹੋਣਗੇ। ਤਸਵੀਰ ਤੁਹਾਨੂੰ ਇੱਕ ਵੀ ਦਾਤ ਜਿਹੜਾ ਨਜ਼ਰ ਨਹੀਂ ਆਊਗਾ ਇੱਥੇ ਨਾ ਵੱਜਿਆ ਹੋਵੇ। ਕਿੰਨੇ ਕੁ ਦਾਤ ਜਿਹੜੇ ਇਸ ਗੱਡੀ ਦੇ ਉੱਤੇ ਮਾਰੇ ਗਏ ਨੇ, ਕਿ ਵੱਡੇ ਵੱਡੇ ਪੱਥਰ ਜਿਹੜੇ ਮਾਰੇ ਗਏ ਨੇ। ਇਹ ਤਸਵੀਰ ਦਿਖਾ ਰਿਹਾ ਤੁਹਾਨੂੰ। ਲੇਕਿਨ ਪਰਿਵਾਰ ਹੈ, ਕੀ ਹੋਇਆ ਕੀ ਸੀਗਾ ਲਵ?
ਭਾਜੀ, ਰਾਤ ਨਾ ਇੱਥੇ ਮਨੋਜ ਆਇਆ ਸੀਗਾ।
ਉਹ ਕੌਣ ਹੈ?
ਮਨੋਜ ਇੱਕ ਜੱਸੂ, ਇੱਥੇ ਸਾਡੇ ਮਹੱਲੇ ਦਾ ਮੁੰਡਾ ਜੱਸੂ।
ਡੰਡੇ ਡੁੰਡੇ ਵੀ ਉੱਥੇ?
ਇਹ ਸਾਰੇ ਉਹਨਾਂ ਦੇ ਭਾਜੀ ਸੀਸੀਟੀਵੀ ਫੁਟੇਜ, ਸਾਰੀ ਕੈਮਰੇ ਵੀਡੀਓ ਪਈਆਂ ਸਾਡੇ ਕੋਲ ਬਿਲ ਸਾਰੀ ਪਈਆਂ ਜੀ, ਮੁਲਾਜ਼ਮਾਂ ਨੂੰ ਵੀ ਦੇ ਲੱਗੇ ਆ। ਰਾਤ ਇਹ ਆਪਸ 'ਚ ਜੀ ਵੈਸੇ ਜੱਸੂ ਨੇ ਨਾ ਇੱਕ ਉੱਥੇ ਨੀਲੂ ਨਾਮ ਦਾ ਮੁੰਡਾ ਆਟੋ ਵਾਲਾ।
ਹਾਂ, ਆਜੋ।
ਆਜੋ ਭਾਜੀ।
ਹਾਂ, ਫੇਰ ਅੱਗੇ?
ਉਹ ਆਟੋ ਵਾਲੇ ਨੇ ਇਹਨਾਂ ਦੀ ਲੜਾਈ ਹੋਈ, ਮਨੋਜ ਦੀ, ਜੱਸੂ ਦੀ ਤੇ ਇੱਕ ਹੋਰ ਮੁੰਡਾ ਸੀਗਾ ਵਿੱਚ।
ਹਾਂ, ਨਹੀਂ, ਇਹ ਗੱਡੀ 'ਚ ਕਿਹੜੀ ਇੰਨੀ ਖੁੰਦਕ ਭੰਤ ਕਿ ਸਾਰੇ ਦਾਤ ਹੀ ਮਾਰੇ ਨੇ ਦਾਤ।
ਆਹ ਦੇਖੋ ਭਾਜੀ, ਭਾਜੀ ਅਸੀਂ ਬਾਹਰ ਸੀਗੇ, ਅਸੀਂ ਜਦੋਂ ਨੂੰ ਆਂਦੇ ਦੇਖਿਆ ਅਸੀਂ ਘਰੇ ਭੱਜ ਗਏ।
ਹਾਂ,
ਜੇ ਅਸੀਂ ਬਾਹਰ ਹੁੰਦੇ ਨਾਲ ਸਾਡੇ ਮਾਰਨੇ ਸੀਗੇ।
ਕੀ ਇੰਨੀ ਕਿਹੜੀ ਲੜਾਈ ਕਿੱਥੋਂ ਸ਼ੁਰੂ?
ਕੋਈ ਲੜਾਈ ਨਹੀਂ ਭਾਜੀ, ਇੱਥੇ ਆਟੋ ਵਾਲਿਆਂ ਨੇ ਨਾ ਰਾਤ ਲੜਾਈ ਕੀਤੀ, ਵੀਡੀਓ ਵੀ ਪਈ ਹੈ।
ਹਾਂ
ਪਹਿਲਾਂ ਨੇ ਆਟੋ ਵਾਲਾ ਕੁੱਟਿਆ ਉਹਨੇ ਮਨੋਜ ਨੇ।
ਹਾਂ ਹਾਂ
ਅਸੀਂ ਮਹੱਲੇਦਾਰ ਦੇ ਤੌਰ ਤੇ ਬਾਹਰ ਖੜੇ, ਆਪਾਂ ਛੁਡਾ ਦਿੱਤਾ ਕਿ ਮਨੋਜ ਮਹੱਲੇਦਾਰੀ, ਉਹ ਆਟੋ ਵਾਲੇ ਮਹੱਲੇ ਵਾਲਾ ਛੱਡ ਦੋ, ਲੜੋ ਨਾ।
ਹਾਂ।
ਮਨੋਜ ਨੇ ਕੀ ਕੀਤਾ, ਮਨੋਜ ਨੇ ਸਾਨੂੰ ਵੀ ਧੱਕੇ ਮਾਰਨੇ ਸ਼ੁਰੂ ਕਰਤੇ।
ਅੱਛਾ।
ਫਿਰ ਅਸੀਂ ਇਹਨੂੰ ਘਰੋਂ ਘਰੇ ਭੇਜ ਕਿ ਚਲੋ ਛੱਡੋ ਯਾਰ ਜਾਓ।
ਹਾਂ।
ਫਿਰ ਅਸੀਂ ਮਨੋਜ ਨੂੰ ਆਰਾਮ ਨਾਲ ਬੁਲਾਇਆ, ਮੈਂ ਕਿਹਾ ਮਨੋਜ ਵੀ ਤੂੰ ਸਾਨਾ ਕੋਲ ਲੜੀ ਜਾਂਦਾ, ਤੇਰਾ ਰੌਲਾ ਕੀ ਆਟੋ ਵਾਲੇ ਨਾਲ? ਇੰਨੀ ਗੱਲ ਹੋਈ ਭਾਜੀ, ਮਨੋਜ ਨੇ ਸਾਡੇ ਥੱਪੜ ਮਾਰਨਾ ਸ਼ੁਰੂ ਕਰਤਾ।
ਅੱਛਾ।
ਰਾਤ ਫਿਰ ਆਪਾਂ ਵੀ ਉਹਦੇ ਇੱਕ ਥੱਪੜ ਮਾਰਿਆ, ਫਿਰ ਇਹ ਘਰੇ ਚੱਲ ਗਿਆ ਜੀ।
ਹਾਂ
ਸਵੇਰੇ ਇਹਨੂੰ ਫੋਨ, ਸਾਡੇ ਦੋਸਤ ਨੂੰ ਫੋਨ ਕਰਕੇ ਕਹਿੰਦਾ ਰਾਤ ਸਾਡਾ ਫੈਸਲਾ ਕਰ ਲਓ ਬਹਿ ਕੇ, ਵੀ ਰਾਤ ਜੋ ਵੀ ਆਪਸ ਚ ਭਰਾਵਾਂ ਚ ਗੱਲ ਹੋਈ ਹੈ, ਕਹਿੰਦਾ ਫੈਸਲਾ ਆਪਾਂ ਦੁਕਾਨ 'ਚ ਕਰ ਲਾਂਗੇ।
ਹਾਂ। ਲੜਾਈ ਕਿਹਦੀ ਹੋਈ, ਕਿਹਦੀ ਸੀਗੀ?
ਲੜਾਈ ਮੇਰਾ ਕਜ਼ਨ ਹੈ ਹੈਪੀ।
ਹਾਂ
ਲੜਾਈ ਵੀ ਕਾਹਦੀ ਭਾਜੀ, ਛਡਾ ਰਹੇ ਸੀਗੇ ਉਹ।
ਹੂੰ।
ਲੜਾਈ ਇਹਨਾਂ ਨੇ ਬਣਾਈ, ਇਹਨਾਂ ਨੇ ਮੁੱਦਾ ਚੱਕਿਆ ਕਿ ਇਹ ਲੜਨਾ ਚਾਹੁੰਦੇ ਸੀਗੇ ਸਾਡੇ ਨਾਲ ਪੁਰਾਣਾ ਕੋਈ।
ਕਿੰਨੇ ਕ ਬੰਦੇ ਸੀਗੇ ਜਿਨ੍ਹਾਂ ਦੇ ਹੱਥ ਦਾਤ ਸੀਗੇ?
ਭਾਜੀ ਸਾਰੇ ਬੰਦੇ, ਜਿੰਨੇ ਵੀ ਬੰਦੇ ਸੀਗੇ, ਹਰ ਇੱਕ ਵੀਡੀਓ 'ਚ ਦਾਤ ਪਿਆ ਹੈ।
ਕੋਈ ਪੀਸੀਆਰ ਨਹੀਂ ਆਈ ਰਸਤੇ 'ਚ?
ਪੀਸੀਆਰ ਬਾਅਦ ਚੋਂ ਆਈ ਜੀ, ਸਾਰਾ ਕੁਝ ਤੋੜ ਭੰਨ ਕਰਕੇ ਗੱਡੀ ਭੰਨ ਗਏ। ਅਸੀਂ ਤਾਂ, ਮੈਂ ਤਾਂ ਸਾਰੀ ਫੈਮਿਲੀ ਲੈ ਕੇ ਛੱਤ ਤੇ ਚੜ ਗਿਆ ਕਿ ਸਾਡੇ ਸਨ ਇਹ ਮੇਰੇ ਪਾਪਾ ਜੀ।
ਹਾਂ, ਪਰਿਵਾਰ ਦੇ ਹੀ ਹੈ। ਇਹ ਇੰਨੀ ਬਦਮਾਸ਼ੀ, ਲਾਅ ਆਰਡਰ ਕਿੱਥੇ ਫਿਰ?
ਮੈਂ ਕਿਹਾ ਜੀ ਇਹਨਾਂ ਨੇ ਏਦਾਂ ਕਰ ਦਿੱਤਾ, ਮੈਂ ਤਾਂ ਕਹਿੰਦਾ ਬੰਦਾ ਉਹਨਾਂ ਨੇ ਜਾਨੋਂ ਮਾਰ ਦੇਣੇ ਸੀਗੇ, ਇਹਨਾਂ ਬੰਦੇ ਮਾਰ ਦੇਣੇ ਸੀ ਜਾਨੋਂ।
ਹੂੰ।
ਇਹ ਜੱਸੂ ਨਾਲ ਰਲਿਆ, ਐ ਨਹੀਂ ਰਲਿਆ।
ਅੱਛਾ। ਹਾਂ
ਉਹ
ਐਣੀ ਨਹੀਂ ਸੀਗਾ, ਐਣੀ ਅੱਜ ਨਹੀਂ ਸੀਗਾ, ਐਣੀ ਕੱਲ ਸੀਗਾ, ਅੱਜ ਨਹੀਂ ਸੀਗਾ।
ਹਾਂ ਹਾਂ ਹੂੰ
ਕੱਲ ਉਹ ਵੀ ਛਡਾ ਰਿਹਾ ਸੀਗਾ। ਪਰ ਜਿਹੜੇ ਵਿੱਚ ਅੱਜ ਲੜਾਈ ਦੇ ਸੀਗੇ ਉਹ ਹੈਗਾ ਇੱਕ ਅਮਨ, ਜੱਸੂ, ਇੱਕ ਮਨੋਜ, ਬਾਕੀ ਸਾਰੇ ਅਣਪਛਾਤੇ ਇਹਨਾਂ ਦੋਸਤ ਆ।
ਹੂੰ ਹੂੰ
ਇੱਕ ਦੋ ਤੇ ਆਪਾਂ ਜਾਣਦੇ ਆ ਕਿ ਕੌਣ ਨੇ, ਪਰ ਸਾਨੂੰ ਉਹਨਾਂ ਦਾ ਨਾਂ ਨਹੀਂ ਪਤਾ, ਪਰ ਇਹਨਾਂ ਦੇ ਨਾਲ ਹੀ ਹੁੰਦੇ ਆ ਜੀ ਰੋਜ਼।
ਹਾਂ। ਤੇ ਮਹੱਲੇ ਵਾਲੇ ਵੀ ਡਰ ਗਏ ਹੋਵੋਗੇ ਸਾਰੇ?
ਮਹੱਲੇ ਵਾਲਾ ਜੀ ਖੋਫ ਪੈ ਗਿਆ ਸਾਰਾ ਤੇ ਇਕੱਠ ਪੈ ਗਿਆ, ਪੁੱਛੋ ਕਿਹਨੂੰ ਦੱਸੋ। ਆ ਭਾਈ ਦਾ ਵੀ ਮੋਟਰਸਾਈਕਲ ਭੰਨਤਾ ਇਹਨਾਂ ਦਾ।
ਮੇਰਾ ਮੋਟਰਸਾਈਕਲ ਤੋੜ ਕੇ ਬਿਨਾਂ ਮਤਲਬ ਸਰ, ਕੋਈ ਮਤਲਬ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ।
ਹਾਂ ਹਾਂ, ਤੁਹਾਡਾ ਕਿਉਂ ਤੋੜ ਗਏ?
ਅਸੀਂ ਉਹਨਾਂ ਨੂੰ ਸਮਝਾਇਆ ਵੀ, ਪਤਾ ਨਹੀਂ ਕਿਉਂ ਸਰ, ਉਹ ਤਾਂ ਕਿਰਪਾਨ ਲੱਗਾ ਜੇ ਬੰਦੇ ਨੂੰ ਵੱਢਣ ਆਏ ਸੀਗੇ, ਬਦਮਾਸ਼ੀ ਸੀ ਸਰ, ਬਹੁਤ ਜ਼ਬਰਦਸਤ।
ਲਾਅ ਆਰਡਰ ਕਿੱਥੇ ਫਿਰ?
ਹਾਂਜੀ ਸਰ, ਸਾਨੂੰ ਤਾਂ ਪਤਾ ਨਹੀਂ ਮਹੱਲੇ ਵਿੱਚ ਕਦੀ, ਅਸੀਂ ਤਾਂ ਪਹਿਲੀ ਵਾਰ ਚੀਜ਼ ਦੇਖੀ ਹੈ, ਪਹਿਲੀ ਵਾਰੀ ਦੇਖੀ ਹੈ ਚੀਜ਼।
ਕਾਨੂੰਨ ਵਿਵਸਥਾ ਕਿੱਥੇ ਹੈ?
ਬੱਚੇ ਗਲਤੀ ਕਰਦੇ ਆ, ਕੋਈ ਬੈਠ ਕੇ ਬੰਦਾ ਸੁਲ੍ਹਾ ਮਸ਼ਵਰਾ ਹੁੰਦਾ ਵਾ, ਆਹ ਚੀਜ਼ਾਂ ਤਾਂ ਹੁੰਦੀਆਂ ਹੀ ਨਹੀਂ।
ਹਾਂ
ਨਾਲੇ ਬਾਹਰਲੇ ਬੰਦੇ ਸਾਰੇ।
ਹਾਂ ਹਾਂ।
ਉਹ ਮਾਰਨ ਦੇ ਹਿਸਾਬ ਨਾਲ ਆਏ ਸੀਗੇ।
ਹਾਂ, ਮਾਰਨ ਦੇ ਹਿਸਾਬ ਨਾਲ
ਕਿੰਨੇ ਬੰਦੇ, ਇੰਨੇ ਕਿਰਪਾਨਾਂ, ਬੰਦਾ ਕੀ ਕਰੂ, ਕੌਣ ਬੋਲ ਦੂਗਾ ਦੱਸੋ, ਕਿੱਦਾਂ ਬੋਲੂਗਾ?
ਕੋਈ ਮੋਟਰਸਾਈਕਲ ਕੱਢਿਆ ਉਹਨਾਂ ਨੇ।
ਸਾਰੇ ਡਰ ਕੇ ਬਲਕਿ ਭੱਜ ਗਏ ਭਾਜੀ।
ਨਹੀਂ, ਤੁਹਾਡੀ ਦੁਕਾਨ ਤੇ ਸਾਰਾ ਖੁੰਦਕ ਕੱਢ।
ਭਾਜੀ ਦੇਖੋ ਦੁਕਾਨ ਦੇਖੋ ਆ ਕੇ, ਸਾਰੀ ਦੁਕਾਨ ਭੰਨ ਕੇ ਅੰਦਰ ਸਾਰਾ ਸ਼ਟਰ ਭੰਨਤੇ, ਸਾਰੇ ਕਾਊਂਟਰ ਤੋੜਤੇ ਸਾਡੇ।
ਹਾਂ। ਨਹੀਂ, ਇੰਨੀ ਤੁਸੀਂ ਮਹੱਲੇ ਦੇ ਹੀ ਹੋ ਸਾਰੇ? ਇਹ ਬਦਮਾਸ਼ੀ ਫਿਰ ਕਿੱਥੇ ਤੱਕ ਚੱਲ ਲਓਗੇ ਤੁਸੀਂ?
ਸਾਰੇ ਮਹੱਲੇ ਦੇ ਸੀ ਜੀ।
ਭਾਈ ਮਾੜੀ ਗੱਲ, ਜੋ ਹੋਇਆ ਬਹੁਤ ਗਲਤ ਹੋਇਆ।
ਤੇ ਕਾਨੂੰਨ ਕੀ ਕਰ ਰਿਹਾ?
ਕਾਨੂੰਨ ਨੂੰ ਹੁਣ ਆਪਣਾ ਐਕਸ਼ਨ ਲੈਣਾ ਚਾਹੀਦਾ ਨਾ।
ਹਾਂ,
ਜਿਹੜੇ ਬੰਦਿਆਂ ਨੇ ਕੀਤਾ ਗਲਤ ਕੰਮ, ਕਾਰਵਾਈ ਹੋਣੀ ਚਾਹੀਦੀ।
ਕਿੱਦਾਂ?
ਦੇਖੋ ਕਾਨੂੰਨ ਵਾਲੇ ਤਾਂ ਨਹੀਂ, ਪੁਲਿਸ ਦੀ ਜਦੋਂ ਦੱਸਾਂਗੇ ਤਾਂ
ਰਾਤੀ ਪੀਸੀਆਰ ਕਹਿ ਰਹੇ ਆਈ ਸੀਗੀ।
ਰਾਤੀ ਆਈ ਸੀਗੀ, ਰਾਤੀ ਜਦੋਂ ਬਹਿਸ ਹੋਈ ਇਹਨਾਂ ਨੇ ਭਾਜੀ ਰਾਤ ਵੀ 30-40 ਮੁੰਡੇ ਸੱਦੇ,
ਹੀ ਆਊਗੀ ਪੁਲਿਸ। ਕਿੱਥੋਂ ਆਉਣਾ? ਪੁਲਿਸ ਸੁਪਨਾ ਤਾਂ ਨਹੀਂ ਆਇਆ। ਇਹ ਤਾਂ ਬਾਅਦ ਚ ਫੋਨ ਕੀਤਾ, ਪੁਲਿਸ ਆਉਂਦੀ ਹੈ।
ਹੂੰ
ਇਹ ਲੜਨ ਆਏ ਸੀ ਰਾਤ। ਪਰ ਅਸੀਂ ਪੀਸੀਆਰ ਸੱਦ ਕੇ, ਹਾਂਜੀ, ਅਸੀਂ ਪੀਸੀਆਰ ਸੱਦ ਕੇ ਆਪਣਾ ਇੱਥੇ ਰੋਲਾ ਖਤਮ ਕਰਾਇਆ ਵੀ ਸਾਨੂੰ ਹਮਲਾ ਕਰਨ ਵਾਲੇ ਆ।
ਹੈਗਾ ਨੰਬਰ?
ਪੀਸੀਆਰ ਆਈ ਰਾਤ, 5-10 ਮੁਲਾਜ਼ਮ ਆਏ ਇੱਥੇ, ਜਦ ਤੱਕ ਖੜੇ ਰਹੇ, ਉਹਨਾਂ ਨੂੰ ਸਮਝਾ ਕੇ ਸਾਰਿਆਂ ਨੂੰ ਭਜਾਇਆ ਉਹਨਾਂ ਨੇ। ਉਹਨਾਂ ਨੇ ਸਾਨੂੰ ਵੀ ਕਿਹਾ ਵੀ ਤੁਸੀਂ ਕੋਈ ਕਾਰਵਾਈ, ਸਾਨੂੰ ਇਹ ਸੀ ਵੀ ਨਹੀਂ ਮਹੱਲੇਦਾਰੀ ਦਾ ਮਾਮਲਾ, ਕਿਉਂ ਨਾ ਲੜਨਾ ਕਿਸੇ ਨੇ।
ਲੇਕਿਨ ਇਹਦੀ ਦੁਕਾਨ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ ਜਿਹੜੀ ਹੁਣ ਚਲੋ ਹਾਲਾਤ ਇੱਥੇ ਆ ਗਏ ਨੇ, ਇਹ ਤੁਹਾਨੂੰ ਜੋ ਹਾਲਾਤ ਦਿਖਾਏ ਜਾ ਰਹੇ ਨੇ ਕਿ ਜਿਹੜੇ ਮੋਟਰਸਾਈਕਲ ਜਿਹੜੇ ਨੇ ਇੱਥੇ ਆ ਭੰਨੇ ਨੇ, ਇੱਕ ਆਹ ਮੋਟਰਸਾਈਕਲ ਸਕਦੇ ਹੋ ਕਿ ਦਾਤ ਮਾਰੇ ਨੇ। ਮਾਤਾ ਜੀ, ਕਿੱਦਾਂ ਜਾਨ ਬਚਾਈ ਆਪਣੀ?
ਆ ਮਾਤਾ ਜੀ ਮੇਰੇ
ਮਾਤਾ ਮੈਨੂੰ ਇਹਨੇ ਦੱਸਿਆ, ਕਹਿੰਦਾ ਮੰਮੀ ਕਿਸੇ ਦਾ ਫੋਨ ਆਇਆ, ਪਹਿਲਾਂ ਫੈਸਲਾ ਕਰਨਾ ਸੀ ਇਹਨਾਂ ਨੇ। ਚਾਰ ਬੰਦੇ ਕਹਿੰਦੇ ਅਸੀਂ ਅੰਦਰ ਆਉਣ ਲੱਗੇ ਆ, ਅੰਦਰ ਆਉਣ ਲੱਗੇ।
ਹਾਂਜੀ ਹਾਂਜੀ।
ਮੈਂ ਕਿਹਾ ਠੀਕ ਹੈ। ਮੈਂ ਇਹ ਅੰਦਰ ਆਉਣ ਲੱਗੇ ਜੀ, ਇਹਨੂੰ ਫੋਨ ਆ ਗਿਆ, ਕਹਿੰਦਾ ਬੰਦੇ ਬਹੁਤ ਆ ਪਿੱਛੇ, ਆਪਣਾ ਬਚਾਅ ਕਰ ਲਓ। ਇਹਨੇ ਕੁੰਡੀ ਬੰਦ ਕਰਨੀ, ਕਹਿੰਦਾ ਮੰਮੀ ਕੁੰਡੀ ਬੰਦ ਕਰਦਾ, ਅਸੀਂ ਕੋਠੇ ਚੱਲ ਗਏ ਆ। ਅਸੀਂ ਅੰਦਰ ਹੀ ਰਹੇ, ਅਸੀਂ ਬਾਹਰ ਨਹੀਂ ਆਏ। ਬਸ ਇੱਥੋਂ ਹੀ ਇਹਨਾਂ ਨੇ ਸਾਡੇ ਅੰਦਰ ਵੜ ਕੇ ਤੋੜ ਗਏ, ਸਾਨੂੰ ਕੋਈ ਪਤਾ ਨਹੀਂ। ਅਸੀਂ ਤਾਂ ਕੋਠੇ ਦੇ ਉੱਪਰ ਚੜ ਗਏ ਤੇ ਕੁੰਡੀਆਂ ਬੰਦ ਕਰਕੇ।
ਉਧਰੋਂ ਸਰੇਆਮ ਬਦਮਾਸ਼ੀ ਕੀਤੀ ਗਈ
ਹਾਂਜੀ, ਅਸੀਂ ਤਾਂ ਉੱਪਰ ਚੜ ਗਏ ਤੇ ਸਾਰੇ ਕੁੰਡੀਆਂ ਬੰਦ ਕਰਕੇ।
ਮਗਰ।
ਗੁੰਡਾਗਰਦੀ ਹੋਈ ਹੈ ਸਰ, ਸ਼ਰੇਆਮ ਗੁੰਡਾਗਰਦੀ।
ਆ ਦੇਖੋ
ਬਹੁਤ ਸਾਰੇ ਬੰਦੇ।
ਜਿਹੜੇ ਮੁੰਡੇ ਨਾਲ ਲੜਾਈ ਹੋਈ ਸਾਡੇ ਗੁਆਂਢੀ ਨਾਲ, ਇੱਕ ਮੁੰਡੇ ਦੀ ਮੰਮੀ ਆ ਕੇ ਦੇਖ ਲਓ, ਮੈਂ ਕਹਿੰਦਾ ਕੈਮਰੇ 'ਚ ਦਿਖਾ ਦਿਓ।
ਹਾਂ ਹਾਂ।
ਜੇ ਉਹਨਾਂ ਘਰੇ ਮਰਨ ਵਾਲਾ ਰਾਤ ਦਾ ਨਾ ਅੱਜ ਮਾਹੌਲ ਹੁੰਦਾ ਤੇ ਗੱਲ ਕਰਦੇ। ਇੱਕ ਮਿੰਟ ਆ ਜਾਓ ਮੇਰੇ, ਆ ਜਾਓ। 10 12 ਮਹੀਨੇ ਤੋਂ
ਮਾਤਾ ਜੀ, ਇੰਨੀ ਬਦਮਾਸ਼ੀ ਉਹਨਾਂ ਨੇ ਕਰਤੀ।
ਹਾਂਜੀ, ਤੇ ਨਹੀਂ ਪਤਾ ਹੀ ਨਹੀਂ ਸਾਨੂੰ ਤਾਂ ਕੁਛ ਨਹੀਂ, ਅਸੀਂ ਤਾਂ ਅੰਦਰ ਪਏ ਆ। ਮੇਰਾ ਤਾਂ ਚੂਲਾ ਟੁੱਟਿਆ ਹੋਇਆ, ਆਪਰੇਸ਼ਨ ਹੋਇਆ ਆ ਤੇ ਮੈਂ ਤੁਰ ਨਹੀਂ ਸਕਦੀ, ਮੈਂ ਸਟੈਂਡ ਨਾਲ ਤੁਰਦੀ।
ਹਾਂਜੀ।
ਉਹਨਾਂ ਨੂੰ ਗਲੂਕੋਜ਼ ਚੜਿਆ ਆ, ਉਹ ਬਿਮਾਰ ਹੈਗੇ ਆ, ਉਹਨਾਂ ਨੂੰ ਗਲੂਕੋਜ਼ ਚੜਦਾ ਪਿਆ, ਅੱਜ 4 ਦਿਨ ਹੋ ਗਏ ਆ ਉਹਨਾਂ ਨੂੰ। ਇਹਨਾਂ ਨੇ ਆ ਕੇ ਹਮਲਾ ਕੀਤਾ, ਉੱਤੋਂ ਇੱਟਾਂ ਭਰਾਈਆਂ ਇੰਨੀਆਂ ਜ਼ੋਰ ਦੀ, ਉੱਤੇ ਇੱਟਾਂ
ਉੱਪਰ ਵੀ ਭਾਜੀ
ਲੇਕਿਨ ਜੋ ਹਾਲਾਤ ਤੁਹਾਨੂੰ ਇਸ ਇਲਾਕੇ ਦੇ ਦਿਖਾ ਰਹੇ ਹਾਂ, ਹਾਲਾਤ ਜਿਹੜੇ ਨੇ ਦੇਖ ਕੇ ਤੁਸੀਂ ਖੁਦ ਹੈਰਾਨ ਹੋਵੋਗੇ ਕਿ ਹਾਲਾਤ ਜਿਹੜੇ ਨੇ ਦਰਸਾਏ ਨਹੀਂ ਦਰਸਾ ਸਕਦੇ, ਕਿਉਂਕਿ ਜੋ ਹਾਲਾਤ ਉੱਪਰ ਇੱਟਾਂ ਪੱਥਰ ਰੋੜੇ ਜਿਹੜੇ ਬਰਸਾਏ ਗਏ ਨੇ, ਲੇਕਿਨ ਜੋ ਇੱਟਾਂ ਰੋੜੇ ਪੱਥਰ ਇੱਥੇ ਬਰਸਾਏ ਗਏ, ਆਹ ਦੇਖ ਸਕਦੇ ਹੋ ਤੁਸੀਂ ਕਿੱਥੇ ਤੱਕ ਪੱਥਰ ਆਏ ਨੇ।
ਪਈਆਂ।
ਆਹ ਹਾਲਾਤ ਨੇ, ਇਹ ਹਾਲਾਤ ਦਿਖਾਏ ਜਾ ਰਹੇ ਨੇ। ਕੀ ਹਾਲਾਤ ਨੇ ਇਹ ਸਾਰੇ? ਉਹ ਇੱਟਾਂ ਰੋੜੇ ਪੱਥਰ ਪਏ ਹੋਏ ਨੇ। ਕੀ ਤਸਵੀਰਾਂ ਨੇ ਉੱਪਰੋਂ ਦੀ। ਜਿਹੜਾ ਇਲਾਕਾ ਜਿਹੜਾ ਹੈਗਾ, ਤੁਹਾਨੂੰ ਦੱਸ ਦਈਏ ਮਾਇਆਪੁਰੀ ਇਲਾਕਾ, ਇੱਥੇ ਦਹਿਸ਼ਤਗਰਦੀ ਦੇਖਣ ਨੂੰ ਮਿਲੀ ਹੈ। ਇਹ ਫਰੰਟ ਚੀਜ਼ਾਂ ਦੇਖ ਸਕਦੇ, ਇੱਥੇ ਇੱਟਾਂ ਵੱਜੀਆਂ ਨੇ, ਉਹ ਤੱਕ ਜਿਹੜੇ ਤੋੜ ਦਿੱਤੇ ਗਏ ਹੋਏ ਨੇ। ਇਹ ਤਸਵੀਰ ਦਿਖਾਣੀ ਤੁਹਾਨੂੰ ਇਸ ਕਰਕੇ ਲਾਜ਼ਮੀ ਹੈ ਕਿ ਜਿੰਨੀ ਤੱਕ ਦਹਿਸ਼ਤਗਰਦੀ ਇਸ ਇਲਾਕੇ ਦੇ ਵਿੱਚ ਹੋਈ ਹੈ ਅਤੇ ਰੱਬ ਦਾ ਨਾਮ ਲਿਆ ਜਾ ਸਕਦਾ, ਕਿਉਂਕਿ ਰੱਬ ਦਾ ਨਾਮ ਲੈ ਕੇ ਹੀ ਆਸਰਾ ਹੈ ਕਿ ਪਰਿਵਾਰ ਕੋ ਚਲਦੇ ਜਿਹਨੇ ਦੁਕਾਨ ਸੀਗੀ, ਜੋ ਉਹਨਾਂ ਦੀ ਮਦਰ ਗੱਲ ਕਰ ਰਹੀ ਸੀ, ਕਿਸ ਤਰ੍ਹਾਂ ਸਹਿਮੇ ਹੋਏ ਨੇ ਸਾਰੇ। ਇੱਥੇ ਡੰਡੇ ਪਏ ਨੇ, ਆਹ ਜਿਹੜੇ ਇੰਟਰਲੋਕਿੰਗ ਟਾਈਲਾਂ ਜਿਹੜੀਆਂ ਲੱਗਦੀਆਂ ਨੇ ਉਹਦੇ ਉੱਤੇ ਪੱਥਰ ਤੇ ਇੱਕ ਸੀਟ ਤੇ ਪੱਥਰ, ਸਾਰੀ ਦੀ ਸਾਰੀ ਗੱਡੀ ਡੈਮੇਜ ਹੋ ਚੁੱਕੀ ਹੋਈ ਹੈ।
ਆ ਮੇਰੀ ਗੱਡੀ ਹੈ ਭਾਜੀ।
ਤੁਸੀਂ ਖੁਦ ਅੰਦਾਜ਼ਾ ਲਗਾਓ, ਜਿਹੜੀ ਸੀਸੀਟੀਵੀ ਫੁਟੇਜ ਨਾਲ ਚੱਲ ਰਹੀ ਹੈ, ਕਿੱਦੀ ਦਹਿਸ਼ਤਗਰਦੀ ਕੀਤੀ ਕਿ ਹਰ ਜਗ੍ਹਾ ਤੇ ਦਾਤ ਹੋਊਗਾ ਗੱਡੀ ਤੇ, ਹਰ ਜਗ੍ਹਾ ਤੇ ਦਾਤ ਹੈ। ਐਸਾ ਹੀ ਕੋਈ ਜਗ੍ਹਾ ਨਹੀਂ ਉਹਨਾਂ ਨੇ ਛੱਡੀ ਜਿੱਥੇ ਦਾਤ ਨਾ ਮਾਰਿਆ ਹੋਵੇ। ਇਹ ਦਾਤ, ਇਹ ਛੱਤ ਪੂਰੀ ਦਾਤਾਂ ਨਾਲ ਭਰੀ ਹੋਈ ਹੈ, ਤਿੱਖੇ ਚੀਜ਼ਾਂ ਜਿਹੜੀਆਂ ਮਾਰੀਆਂ, ਟੱਕ ਪਾਏ ਹੋਏ ਨੇ ਪੂਰੇ ਪੂਰੇ। ਇਹ ਤਸਵੀਰ ਦਿਖਾਣੀ ਲਾਜ਼ਮੀ ਸੀ, ਦਿਖਾਈ ਗਈ ਹੈ। ਲੇਕਿਨ ਸਾਰਾ ਸਾਰਾ ਸ਼ੀਸ਼ਾ ਤੋੜ ਦਿੱਤਾ ਕਿ ਅੰਦਰ ਜਿਹੜੇ ਕਾਊਂਟਰ ਦੇ ਹੁੰਦੇ ਨੇ ਉਹਦੇ ਸ਼ੀਸ਼ੇ ਵੀ ਤੋੜਦੇ ਨੇ ਤੇ ਗੱਲੇ 'ਚ ਉਹਨਾਂ ਦੇ ਕਹਿਣ ਦੇ ਪੈਸੇ ਵੀ ਲੈ ਗਏ ਨੇ।
ਆਹ ਦੇਖੋ ਅੰਦਰ ਸਾਰੇ ਕਾਊਂਟਰ ਤੋੜੇ ਭਾਜੀ, ਉਹ ਵੀ ਸ਼ੀਸ਼ੇ ਤੋੜੇ ਹੋਏ।
ਕਿ ਉੱਥੇ LED ਲੱਗੀ ਸੀਗੀ?
LED ਲੱਗੀ ਸੀ ਉੱਥੇ?
ਹਾਂਜੀ ਭਾਜੀ, LED ਵੀ ਲੈ ਕੇ ਸਾਰਾ ਕੁਝ ਕੈਮਰੇ 'ਚ ਸਾਡੇ ਕੋਲ ਪੂਰਾ ਰਿਕਾਰਡ ਪਿਆ, ਰਿਕਾਰਡਿੰਗ ਦਵਾਂਗੇ।
ਤੇ ਚੋਰੀ ਕਰਨ ਆਏ ਸੀ ਕਿ
ਭਾਜੀ ਚੋਰੀ ਸੀਗੇ ਜਿਨ੍ਹਾਂ ਦੇ ਤੁਹਾਨੂੰ ਦਿਖਾਇਆ ਮਾਸੀ ਬਿਮਾਰ ਆ, ਉਹਨਾਂ ਦੇ ਫਾਦਰ ਸਾਹਿਬ ਦਾ ਫੋਨ ਵੀ ਲੈ ਗਏ।
ਫੋਨ ਚੱਕ ਕੇ ਲੈ ਗਏ ਉਹਨਾਂ ਦਾ।
ਉਹ ਰੋਂਦੇ ਪਏ ਨੇ, ਉਹਨਾਂ ਨੇ ਸਾਨੂੰ ਆ ਕੇ ਵੀ ਦੱਸਿਆ, ਕਹਿੰਦੇ ਮੇਰਾ ਫੋਨ ਲੈ ਗਏ। ਉਹ ਵੀ ਛੱਤ ਤੇ ਲੁੱਕ ਗਏ, ਅਸੀਂ ਵੀ ਕੁੰਡੀ ਲਾ ਕੇ ਛੱਤ ਤੇ ਲੁੱਕ ਗਏ।
ਅਗਰ ਕੁੰਡੀ ਲਾ ਕੇ ਨਾ ਲੁਕਦੇ?
ਭਾਜੀ ਮਾਰ ਦੇਣਾ ਸੀ ਜਾਨੋ, ਤੁਸੀਂ ਗੱਡੀ ਦਾ ਹਾਲ ਦੇਖੋ ਤੇ ਸਾਡਾ ਕੀ ਹੋਣਾ ਸੀਗਾ, ਆਪ ਸਮਝੋ।
ਨਹੀਂ ਨਾ ਨਾ, ਪ੍ਰਸ਼ਾਸਨ ਨੇ ਕੀ ਕਾਰਵਾਈ ਕੀਤੀ ਫਿਰ? ਮੈਂ ਆ
ਪ੍ਰਸ਼ਾਸਨ ਜੀ ਹੁਣੀ ਆਏ ਨੇ, ਇਹਨਾਂ ਨੂੰ ਮੌਕੇ ਤੇ ਸਾਰੀ ਵੀਡੀਓ ਭੇਜ ਰਹੇ ਆ, ਦਿਖਾ ਰਹੇ ਆ।
ਕੁਛ ਨੀ, ਇਹ ਤਾਂ ਜੀ ਆਣ ਕੇ ਲੱਗੇ ਨੇ, ਉਹਨਾਂ ਨੂੰ ਚੱਕ ਕੇ ਲੈ ਗਏ ਨੇ ਜੱਸੂ ਕਿਆਂ ਨੂੰ।
ਅੱਛਾ, ਅੱਗੇ ਲੈ ਕੇ।
ਭਾਜੀ ਅਸੀਂ ਇੱਕ ਗੱਲ ਹੋਰ, ਮਨੋਜ ਨੇ ਮੈਨੂੰ ਪੂਰੀ ਮੈਂ ਵੀਡੀਓ ਦਿਖਾਊਂਗਾ ਜੋ ਸੱਚ ਸੱਚ ਐਦਾਂ ਪਿਸਟਲ ਐ ਕਰਕੇ ਵੀ ਇਸ਼ਾਰਾ ਮਾਰ ਕੇ ਦਿਖਾਇਆ ਮਨੋਜ ਗੱਲੇ ਨੇ।
ਭਾਜੀ।
ਉਸ ਤੋਂ ਬਾਅਦ ਜੇ ਆਪਣਾ ਜੱਸੂ ਵੀ ਉੱਥੇ ਸੀਗਾ, ਜੱਸੂ ਮੁੜ ਕੇ ਪਿੱਛੇ ਭੱਜ ਗਿਆ ਜਦੋਂ ਮੁਲਾਜ਼ਮ ਆਈ, ਜੱਸੂ ਘਰੇ ਲੁੱਕ ਗਿਆ। ਮੁਲਾਜ਼ਮ ਫਿਰ ਜੱਸੂ ਨੂੰ ਘਰੋਂ ਲੈ ਕੇ ਗਏ ਚੱਕ ਕੇ। ਹੁਣ ਪਹਿਲੇ ਦੁਕਾਨ ਤੇ ਸਾਰੇ ਉਹਨਾਂ ਸਾਡੇ ਗੇਟ ਤੇ ਵੀ ਦਾਤ ਮਾਰੇ, ਪਰ ਗੇਟ ਤੇ ਕੁੰਡੀ ਲਾ ਚੁੱਕਿਆ ਸੀ ਮੈਂ, ਇਸ ਕਰਕੇ ਉਹ ਅੰਦਰ ਨਹੀਂ ਵੜ ਸਕੇ। ਇੱਥੋਂ ਦੀ ਸਾਰਾ ਭੰਨ ਕੇ ਗੱਡੀ ਸਾਰੀ ਭੰਨਤੀ।
ਮਤਲਬ ਮਨਸ਼ਾ ਸੀ ਅੰਦਰੋਂ ਅੰਦਰ ਜਾ ਕੇ।
ਅੰਦਰੋਂ ਅੰਦਰੋਂ ਜਾ ਕੇ ਜੀ। ਇਹੀ ਸੀ ਕਿ ਸਾਰੀ ਗੱਲ ਕਿ ਸ਼ੁਕਰ ਹੈ ਮੈਂ ਕੁੰਡੀ ਲਾਤੀ, ਕਿਉਂਕਿ ਮੈਂ ਇਹਨਾਂ ਨੂੰ ਦੂਰੋਂ ਦੇਖ ਲਿਆ ਬਹੁਤ ਸਾਰੇ ਮੁੰਡੇ ਆ ਰਹੇ ਆ। ਉਸ ਤੋਂ ਬਾਅਦ ਇਹਨਾਂ ਨੇ ਗੱਡੀ ਭੰਨਤੀ ਜੀ। ਇਸ ਤੋਂ ਬਾਅਦ ਇਹਨਾਂ ਨੇ ਗੱਡੀ ਭੰਨੀ, ਮਨੋਜ ਨੇ ਮੈਨੂੰ ਐ ਕਰਕੇ ਪਿਸਟਲ ਦਿਖਾਇਆ ਤੇ ਕਹਿੰਦਾ ਜੇ ਸਾਡੇ ਤੇ ਪਰਚਾ ਕਰਾਇਆ ਤੇ ਤੈਨੂੰ ਛੱਡਾਂਗੇ ਨਹੀਂ।
ਹਾਂ,
ਇੱਥੇ ਆ ਕੇ ਮੰਡੀਆ ਲਾ ਕੇ ਖੜੇ ਰਹਿੰਦੇ ਨੇ ਕੋਈ ਰਾਤ ਨੂੰ 11 ਵਜੇ ਤੱਕ, 12 ਵਜੇ ਤੱਕ, 1 ਵਜੇ ਤੱਕ। ਦੱਸੋ ਇਹ ਕਿਹੜਾ ਮਹੱਲਾ ਹੈ ਕਿ ਇਹ ਪਾਰਕ ਹੈ ਇਹ?
ਲੇਕਿਨ ਇਹ ਮਾਂ ਦੇਖ ਸਕਦੇ ਹੋ ਕਿ ਮਾਂ ਦੇ ਅੱਖਾਂ 'ਚੋਂ ਹੰਝੂ ਨਹੀਂ ਜਾ ਰਹੇ ਕਿ ਇਹਦਾ ਮੁੰਡਾ ਜਿਹੜਾ ਬਚ ਗਿਆ, ਇਹਨਾਂ ਦਾ ਪਰਿਵਾਰ ਜਿਹੜਾ ਬਚ ਗਿਆ। ਇਹ ਇੰਨੀ ਤਕੜੀ ਦਹਿਸ਼ਤਗਰਦੀ, ਤੁਹਾਨੂੰ ਜੋ ਵੀਡੀਓ ਜਿਹੜੀ ਨਾਲ ਦੀ ਨਾਲ ਚੱਲ ਰਹੀ ਹੈ ਤੇ ਦਾਤਾਂ ਨਾਲ ਹਮਲਾ ਕੀਤਾ ਜਾ ਰਿਹਾ, ਇਹ ਇੱਕ ਚੀਜ਼ ਦਾ ਜ਼ਿਆਦਾ ਸਬੂਤ ਹੈ ਕਿ Ludhiana ਸ਼ਹਿਰ ਦੇ ਵਿੱਚ ਕਾਨੂੰਨ ਵਿਵਸਥਾ ਕਿਤੇ ਨਾ ਕਿਤੇ ਇਹ ਹੋ ਰਿਹਾ ਕਿ ਪੀਸੀਆਰ ਨੂੰ ਗਸ਼ਤ ਕਰਨਾ ਚਾਹੀਦਾ ਤੇ ਕਾਨੂੰਨ ਵਿਵਸਥਾ ਤੇ ਠੱਲ ਪਾਣੀ ਚਾਹੀਦੀ ਹੈ। ਜਿਨ੍ਹਾਂ ਨੇ ਇਹ ਕੰਮ ਕੀਤਾ ਵਾ ਉਹਨਾਂ ਤੇ ਜਿਹੜੀ ਹੈ ਦੇਖਦੇ ਹੁਣ ਕਾਨੂੰਨ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ। ਪਰਿਵਾਰ ਇਨਸਾਫ ਤੇ ਚਾਹੁੰਦਾ ਤੇ ਪਰਿਵਾਰ ਸਹਿਮ ਦੇ ਮਾਹੌਲ ਦੇ ਵਿੱਚ ਹੈ। ਭੁਪਿੰਦਰ ਜੀ, ਕੀ ਹੋਇਆ ਮਾਮਲਾ ਜੋ ਮਾਇਆਪੁਰੀ ਦੇ ਵਿੱਚ ਹੋਇਆ?
ਤੇ ਜਿਵੇਂ ਪਹਿਲਾਂ ਨਾ ਦੱਸਿਆ ਇਹਨਾਂ ਦਾ ਪਹਿਲਾਂ ਤਕਰਾਰ ਹੋਇਆ ਸੀਗਾ, ਉਹਦੇ ਚ ਆ ਕੇ ਜਿਹੜਾ ਮਨੋਜ ਹੈ, ਤੁਹਾਡਾ ਕੀ ਨਾਂ, ਅਸ਼ੋਕ ਕੁਮਾਰ ਜੀ ਦੇ ਘਰੇ ਆ ਕੇ ਅਟੈਕ ਕੀਤਾ ਇਹਨਾਂ ਨੇ ਤੇ ਦੁਕਾਨ ਦੇ ਸ਼ੀਸ਼ੇ ਤੋੜ ਤੇ ਗੱਡੀ ਭੰਨਤੀ।
ਜੀ
ਸਾਰਾ ਮੌਕਾ ਆਪਾਂ ਦੇਖ ਲਿਆ, ਇੱਕ ਬੰਦਾ ਅਰੈਸਟ ਕਰ ਲਿਆ।
ਜੀ ਜੀ।
ਇਹਨਾਂ ਨੂੰ ਕਿਹਾ ਵੀ ਹੁਣੇ ਆਪਣਾ ਪਰਚਾ ਦਰਜ ਕਰਾ ਕੇ ਅਗਲੀ ਕਾਰਵਾਈ ਸ਼ੁਰੂ ਕਰ।
ਲੇਕਿਨ ਸਰ, ਇਹਦੇ ਵਿੱਚ ਆ ਜਾਂਦਾ ਕਿ ਕਿੰਨੀ ਸੰਖਿਆ ਦੇ ਵਿੱਚ ਉਹ ਲੋਕ ਆਏ, ਜੋ ਵੀਡੀਓ ਉਹਨਾਂ ਨੇ ਸਾਨੂੰ ਅਵੇਲੇਬਲ ਕਰਾਈ ਹੈ।
ਉਹਨਾਂ ਨੇ ਜਿਹੜੀ ਹੁਣ ਗੁੰਡਾਗਰਦੀ ਕੀਤੀ ਹੈ, ਜਿਹੜੀ ਗੱਲ ਤੁਹਾਡੇ ਸਾਹਮਣੇ ਹੈ, ਕੋਈ ਗੱਲ ਨਹੀਂ। ਹੁਣ ਆਪਾਂ ਹੁਣ ਆ ਕੇ ਸਥਿਤੀ ਕੰਟਰੋਲ 'ਚ ਹੈ, ਕੋਈ ਐਸੀ ਗੱਲ ਨਹੀਂ। ਆਪਾਂ ਹੁਣ ਇਹਨਾਂ ਨੂੰ ਬਾਕੀ ਗ੍ਰਿਫਤਾਰ ਕਰਕੇ ਤੇ ਸਾਰੀ ਕਾਰਵਾਈ।
ਲੇਕਿਨ ਸਰ, ਇਹਦੇ ਵਿੱਚ ਆ ਹੈਗਾ ਕਿ ਜਿਹੜੇ ਹੁੱਲੜਬਾਜੀ ਕਰਦੇ, ਜਿਹੜੇ ਲੋਨ ਹੱਥ ਲੈਂਦੇ ਨੇ, ਉਹਨਾਂ ਨੂੰ ਕੋਈ ਐਸਾ ਸਖਤ ਐਕਸ਼ਨ ਨਹੀਂ ਲਿੱਤਾ ਜਾ ਸਕਦਾ ਕਿ ਉਹ ਮੁੜ ਕੇ ਕਦੀ ਏਦਾਂ ਦਾ ਕੰਮ ਹੀ ਨਾ ਕਰਨ?
ਇਹ ਅਨਫੋਰਚੂਨੇਟਲੀ ਜਿਹੜਾ ਕੁਝ ਹੋ ਗਿਆ ਉਹ ਤਾਂ ਹੋ ਗਿਆ। ਹੁਣ ਅਗਲਾ ਹੁਣ ਆਪਾਂ ਦੇਖਣਾ ਕੀ ਕਰਨਾ।
ਹੁਣ ਪੁਲਿਸ ਦੇ ਹੱਥ
ਅਗਲਾ ਹੁਣ ਇਹਨਾਂ ਨੂੰ ਵਾਪਸ ਕਰਨਾ, ਇਹਨਾਂ ਨੂੰ ਪਕੜ ਕੇ ਜਿੰਨੇ ਵੀ ਬੰਦੇ ਉਹਨਾਂ ਦੇ ਸਾਰੇ ਕਾਰਵਾਈ ਕਰਕੇ ਜੇਲ੍ਹ 'ਚ ਧੱਕ ਦੇਣੇ।
ਇੱਕ ਹੋਰ ਆ ਜੀ, ਮਨੋਜ ਨੇ ਮੈਨੂੰ ਸਰ, ਮਨੋਜ ਇੱਥੇ ਖੜਾ ਸੀ ਕੈਮਰੇ।
ਜੀ ਬਿਲਕੁਲ। ਲੇਕਿਨ ਇਹ ਤਸਵੀਰ ਜਿਹੜੀ ਦਿਖਾਈ ਗਈ, ਸਟੇਸ਼ਨ ਹਾਊਸ ਆਫੀਸਰ ਨੇ ਸਾਫ਼ ਗੱਲ ਕੀਤੀ ਹੈ ਕਿ ਜੋ ਕਾਰਵਾਈ ਜਿਹੜੀ ਅਮਲ ਚ ਲਿਆਂਦੀ ਜਾਊਗੀ, ਜਿਨ੍ਹਾਂ ਨੇ ਹੁੱਲੜਬਾਜੀ ਕੀਤੀ ਹੈ, ਜਿਨ੍ਹਾਂ ਨੇ ਜਿਹੜੀ ਆਹ ਦਹਿਸ਼ਤਗਰਦੀ ਖਿਲਾਰੀ ਹੈ, ਉਹਨਾਂ ਦੇ ਸਖਤ ਕਾਰਵਾਈ ਕੀਤੀ ਜਾਊਗੀ ਤੇ ਉਹਨਾਂ ਦੇ ਉੱਤੇ ਜਿਹੜੀ ਬਣਦੀ ਕਾਰਵਾਈ ਅਮਲ ਚ ਲਿਆਂਦੀ ਜਾਊਗੀ।